ਮਨ ਰਤੇ ਜਿਹਵਾ ਰਤੀ ਹਰ ਗੁਣ ਸੱਚੇ ਗਾਉ। With the mind so imbued and the tongue imbued as well, sing the glorious praises of the true Lord. ਮਨ ਰਤੇ ਜਿਹਵਾ ਰਤੀ, ਰਤੇ ਦਾ ਮਤਲਬ ਹੁੰਦਾ ਰੰਗੇ ਹੋਏ। ਜਿਨ੍ਹਾਂ ਦੇ ਮਨ ਦੇ ਵਿੱਚ ਸ਼ਰਧਾ ਹੈ, ਉਹਨਾਂ ਦੀ ਜ਼ੁਬਾਨ ਤੇ ਸ਼ਰਧਾ ਹੈ। ਜਿਨ੍ਹਾਂ ਦੇ ਮਨ 'ਚ ਅਸਲੀ ਮਿਠਾਸ ਹੈ, ਉਹਨਾਂ ਦੇ ਜ਼ੁਬਾਨ ਤੇ ਮਿਠਾਸ ਹੈ। ਜਿਨ੍ਹਾਂ ਦੇ ਮਨ ਦੇ ਅੰਦਰ ਦੁੱਖ ਹੈ, ਅਨੁਭਵ ਹੈ, ਯਾਦ ਹੈ, ਉਹਨਾਂ ਦੀ ਜ਼ੁਬਾਨ ਤੇ ਯਾਦ ਹੈ। ਹਰ ਗੁਣ ਸੱਚੇ ਗਾਓ, ਫਿਰ ਹਰੀ ਪਰਮੇਸ਼ਵਰ ਦੇ ਗੁਣ ਆਪਣੇ ਆਪ ਸੱਚੇ ਹੀ ਹੋਣ ਲੱਗਦੇ ਨੇ ਤੇ ਉਹ ਸੱਚੇ ਹੀ ਮੰਨੇ ਜਾਂਦੇ ਨੇ। ਬੰਦਾ ਐਜ਼ ਆ ਮੈਂ ਇੱਕ ਐਗਜ਼ਾਮਪਲ ਦਵਾਂ ਤੁਹਾਨੂੰ, ਸਾਹਮਣੇ ਵਾਲਾ ਕਿੰਨਾ ਮਰਜ਼ੀ ਕਹੀ ਜਾਵੇ, ਮੇਰੇ ਤੋਂ ਦੂਰ ਹੋ ਜਾ, ਮੇਰੇ ਤੋਂ ਅਲੱਗ ਹੋ ਜਾ, ਮੇਰਾ ਤੇਰੇ ਬਿਨਾਂ ਸਰ ਜਾਣਾ। ਕਿਤੇ ਨਾ ਕਿਤੇ ਗੱਲੀਂ ਬਾਤੀਂ ਅਗਰ ਉਹ ਕਿਤੇ ਆਪਣੇ ਮਿੱਤਰਾਂ ਦੀ ਟੋਲੀ ਦੇ ਵਿੱਚ ਤੁਹਾਡਾ ਜ਼ਿਕਰ ਜਾਂ ਤੁਹਾਡੇ ਨਾਲ ਬਿਤਾਏ ਹੋਏ ਸਮੇਂ ਦਾ ਜ਼ਿਕਰ ਕਰ ਲੈਂਦਾ, ਤਾਂ ਸਮਝ ਲਓ ਵੀ ਉਹ ਤੁਹਾਨੂੰ ਝੂਠ ਬੋਲਦਾ। ਉਹ ਹਜੇ ਵੀ ਉਹੀ ਆਪਣੇ ਮਨ ਦੀਆਂ ਯਾਦਾਂ ਦੇ ਅੰਦਰ ਤੁਹਾਨੂੰ ਤੇ ਤੁਹਾਨੂੰ ਨਾਲ ਬਿਤਾਏ ਪਲਾਂ ਨੂੰ ਯਾਦ ਕਰ ਰਿਹਾ, ਚਾਹੇ ਉਹ ਤੁਹਾਡਾ ਕੋਈ ਸਕੂਲ ਫਰੈਂਡ ਹੋਵੇ, ਚਾਹੇ ਕਾਲਜ ਫਰੈਂਡ ਹੋਵੇ, ਚਾਹੇ ਕੋਈ ਚਾਈਲਡਹੁੱਡ ਫਰੈਂਡ ਹੋਵੇ, ਕੋਈ ਵੀ ਹੋਵੇ ਤੇ ਚਾਹੇ ਕੋਈ ਰਿਸ਼ਤੇਦਾਰ ਬਲਾਸੀ ਹੋਵੇ। ਤੇ ਐਵੇਂ ਹੀ ਜੇ ਜੀਵਨ ਦੇ ਵਿੱਚ ਦੁੱਖ ਨੇ ਨਾ ਆਪਣੇ, ਆਪਾਂ ਕਹਿੰਦੇ ਹਾਂ ਆਪਣੀ ਵਿਸ਼ ਪੂਰੀ ਨਹੀਂ ਹੁੰਦੀ ਜਾਂ ਇਹ ਨਹੀਂ ਹੁੰਦਾ, ਉਹ ਨਹੀਂ ਹੁੰਦਾ, ਜਿਹੜੀ ਕਮੀ ਆ ਉਹ ਰੱਬ ਤੇ ਨਹੀਂ, ਰੱਬ ਦੇ ਕਿਸੇ ਵਾਜਬ ਜਾਂ ਰੱਬ ਦੀ ਕਿਸੇ ਹੋਰ ਦੇ ਵਿੱਚ ਨਹੀਂ ਹੈਗੀ, ਰੱਬ ਕੰਨੀਓਂ ਨਹੀਂ ਕਮੀ ਹੈਗੀ, ਉਹ ਕਮੀ ਆਪਣੀ ਸ਼ਰਧਾ ਕੰਨੀਓਂ। ਆਪਣੀ ਸ਼ਰਧਾ ਮਨੋਂ ਨਹੀਂ ਹੋਈ, ਸਿਰਫ ਤਦੋਂ ਹੋਈ ਆ ਵੀ ਮੈਂ ਐਂ ਕਰਦਾ, ਐਂ ਕਰਦਾ, ਐਂ ਕਰਦਾ, ਮੇਰੀ ਵਿਸ਼ ਪੂਰੀ ਹੋ ਜਾਵੇ। ਰੱਬ ਨੇ ਉਦੋਂ ਦੇਣਾ ਜਦੋਂ ਤੇਰੀ ਮਨ ਦੀ ਸ਼ਰਧਾ ਪੂਰੀ ਹੋ ਗਈ ਤੇ ਤੇਰੀ ਜ਼ੁਬਾਨ ਆ ਜਿਹੜੀ ਮਨ ਦੇ ਆਖੇ ਲੱਗ ਗਈ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।